ਕਪਤਨੀਆਂ ਵੱਖ-ਵੱਖ ਜਥੇਬੰਦੀਆਂ ਵੱਲੋਂ ਸਾਂਝੇ ਰੂਪ ਦੇ ਵਿੱਚ ਇੱਕ ਰੋਸ ਪ੍ਰੋਟੈਸਟ ਮਾਰਚ ਜਿਹੜਾ ਹੈ ਉਹ ਬਾਬਾ ਜੋਰਾਵਾਰ ਬਾਬਾ ਫਤਿਹ ਸਿੰਘ ਪੂਜਨੀਕ ਬਾਤਾ ਮਾਤਾ ਗੁਜਰੀ ਜੀ ਦੇ ਸ਼ਹੀਦੀ ਸਥਾਨ ਤੋਂ ਆਰੰਭ ਹੋ ਰਿਹਾ ਵੈਸੇ ਤਾਂ ਦੇਸ਼ ਦੀ ਆਜ਼ਾਦੀ ਤੋਂ ਲੈ ਕੇ ਅੱਜ ਤੱਕ ਲਗਾਤਾਰ ਸਿੱਖਾਂ ਨੂੰ ਕਿਸੇ ਵੀ ਖੇਤਰ ਵਿੱਚ ਇਨਸਾਫ਼ ਨਹੀਂ ਮਿਲ ਰਿਹਾ ਸਿੱਖਾਂ ਨਾਲ ਤੱਕਾ ਬੇਨਸਾਫੀ ਵਿਦ ਕਰੇ ਲਗਾਤਾਰ ਹੋ ਰਹੇ ਨੇ ਜਿੰਦਾਬਾਦ ਬੋਲ ਚਾ ਜਿੰਦਾਬਾਦ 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 ਇਨਸਾਫ ਬੋਲ ਚਾ ਜਿੰਦਾਬਾਦ ਜਿੰਦਾਬਾਦ ਕੋਈ ਅਦਾਲਤ ਕੋਈ ਪ੍ਰਸ਼ਾਸਨ ਕੋਈ ਸਰਕਾਰ ਸਿੱਖਾਂ ਦੀ ਗੱਲ ਸੁਣਨ ਲਈ ਤਿਆਰ ਨਹੀਂ ਹੈ ਇਸ ਕਰਕੇ ਸਿੱਖ ਸ਼ਕਤੀ ਨੂੰ ਇੱਕ ਪਲੇਟਫਾਰਮ ਤੇ ਇਕੱਠੇ ਹੋਣਾ ਚਾਹੀਦਾ ਅੱਜ ਤਕਰੀਬਨ 7 ਤਰੀਕ ਨੂੰ ਪੰਜਾਬ ਸਿਆਦਾਂ ਦੇ ਨਾਲ 21 ਦਿਨ ਹੋ ਗਏ ਨੇ ਕੌਮੀ ਸਾਬੋ ਚਾ ਲੱਗਾ ਹੋਇਆ ਹੈ। ਇਹ ਰਾ ਮੰਗਾ ਜਿਹੜੀਆਂ ਚਾਹ ਜ ਮੰਗਾ ਨੇ ਉਹਨੂੰ ਲੈ ਕੇ ਬੈਠੇ ਹੋਏ ਨੇ ਉੱਥੇ। ਜੇ ਨਾ ਜਾਗੀ ਤੂੰ ਸਰਕਾਰੇ ਕਰ ਕਰ ਜੰਮਣ ਗਏ ਹਵਾਰੇ ਤੇਗ ਤੇਗ ਹੱਤੇ ਜਿਹੜਾ ਭਗਵਾਨ ਸਿੰਘ ਮਾਨ ਆਇਆ ਜਦੋਂ ਇਹ ਬਾਹਰ ਸੀਗਾ ਜਦੋਂ ਇਹ ਲੋਕਾਂ ਦਾ ਨਮਾਇਦਾ ਸੀ ਐਸੇ ਤਾਂ ਲੋਕਾਂ ਨੇ ਲੋਕਾਂ ਲਈ ਲੋਕਾਂ ਦੁਆਰਾ ਚੁਣਿਆ ਗਿਆ ਇਹ ਲੋਕਾਂ ਲਈ ਉਹ ਹੁੰਦਾ ਪਰ ਉਹਨੇ ਜਦੋਂ ਉਹ ਬਾਹਰ ਹੁੰਦਾ ਸੀਗਾ ਅਜੇ ਟੀਮ ਲਿਸਟ ਨਹੀਂ ਸੀ ਉਹ ਬੈਠਦਾ ਸੀ ਲੋਕਾਂ ਦੇ ਕੋਲ ਜਿੱਦਾਂ ਭਾਈ ਗੁਰਬਖਸ਼ ਸਿੰਘ ਨੇ ਮੋਰਚਾ ਲਾਇਆ ਅਮਰ ਸਾਹਿਬ ਬਾਬੇ ਸੂਰ ਸਿੰਘ ਨੇ ਲਾਇਆ ਉਹਨਾਂ ਨੂੰ ਕਹਿੰਦਾ ਤੁਹਾਡੀਆਂ ਜਾਇਜ਼ ਮੰਗਾ ਬੰਦ ਸਿੰਘ ਸਾਹੀ ਉਹਨਾਂ ਜਿਗੋਰਾ ਜੋਨੇ ਉਹ ਕੋਸੀ ਦੇਖਣੀ ਚਾਹੁੰਦੇ ਆ ਭੂਤ ਪ੍ਰੇਤ ਕਿਹੜਾ ਕੁਰਸੀ ਨੂੰ ਜੰਬੜਿਆ ਹੋਇਆ ਵੀ ਜਦੋਂ ਉਹ ਬੰਦਾ ਆਮ ਮਨੁੱਖ ਹੁੰਦਾ ਲੋਕਾਂ ਚ ਵਿਚਰਦਾ ਉਹ ਸਾਰਾ ਲੋਕਾਂ ਦੀਆਂ ਗੱਲਾਂ ਕਰਦਾ ਲੋਕਾਂ ਦੀਆਂ ਹਕੀ ਮੰਗਾਂ ਦੀ ਬੋਲਦਾ ਹੁਣ ਉਹ ਕਿ ਉਹ ਚੁੱਪ ਕਰ ਗਿਆ ਸਾਨੂੰ 21 ਮਹੀਨਿਆਂ ਜੇ ਇੱਕ ਮਹੀਨੀ ਵੀ ਉਹ ਬੰਨੀ ਆ ਕੋਮਿਨ ਸਾ ਮੋਰਚੇ ਵੱਲੋਂ ਸ਼ਹੀਦਾਂ ਦੀ ਪਵਿੱਤਰ ਧਰਤੀ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਵਿਖੇ ਬੰਦੀ ਸਿੰਘਾਂ ਦੀ ਰਿਹਾਈ ਲਈ ਕਾਲੀਆਂ ਛੰਡੀਆਂ ਲੈ ਕੇ ਸ਼ਾਂਤਮਈ ਢੰਗ ਨਾਲ ਖਾਲਸਾ ਹੀ ਮਾਰਚ ਚੰਡੀਗੜ੍ਹ ਗਵਰਨਰ ਹਾਊਸ ਦਾ ਕ੍ਰੌਕ ਕਰਨ ਲਈ ਰਵਾਨਾ ਹੋਇਆ ਖਾਲਸਾ ਹੀ ਰੋਸ ਮਾਰਚ ਵਿੱਚ ਭਾਈ ਅਮਰਤਪਾਲ ਦੇ ਪਿਤਾ ਤਰਸੀਮ ਸਿੰਘ, ਸੁਰਜੀਤ ਸਿੰਘ ਰਖੜਾ, ਸੰਤਾ ਸਿੰਘ ਗੁਦੇਪੁਰੀ, ਪਰਮਿੰਦਰ ਸਿੰਘ ਢੀਨ ਸਾਹ ਤੇ ਸੰਤ ਸਮਾਜ ਦੇ ਨਮਾਇंदे ਸ਼ਾਮਲ ਹੋਏ ਜਥੇਦਾਰ ਕਰਨੈਲ ਸਿੰਘ ਪੰਜੋਲੀ ਅਤੇ ਕੌਮੀ ਇਨਸਾਫ ਮੋਰਚੇ ਦੇ ਸਰਪ੍ਰਸਤ ਪਾਲ ਸਿੰਘ ਫਰਾਂਸ ਨੇ ਕਿਹਾ ਕਿ ਦੇਸ਼ ਭਾਰਤ ਦੇ ਵਿੱਚ ਕਾਨੂੰਨ ਨਾਮ ਦੀ ਕੋਈ ਚੀਜ਼ ਨਹੀਂ ਹੈ ਸਰਕਾਰਾਂ ਸਿੱਖਾਂ ਨਾਲ ਤੱਕਾ ਕਰ ਰਹੀਆਂ ਨੇ ਤੇ ਭਾਰਤ ਦੀਆਂ ਵੱਖ-ਵੱਖ ਜਿਹੜਾ ਵਿੱਚ ਬੰਦੀ ਸਿੰਘ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਪਰੰਤੂ ਬੰਦੀ ਸਿੰਘਾਂ ਨੂੰ ਛੱਡਿਆ ਨਹੀਂ ਜਾ ਰਿਹਾ ਤੇ ਦੂਜੇ ਪਾਸੇ ਡੇਰਾ ਸਾਧ ਨੂੰ ਫਿਰ ਪ੍ਰੋਲ ਦਿੱਤੀ ਗਈ ਹੈ ਜੋ ਕਿ ਲੋਕਤੰਤਰ ਦਾ ਕਾਣ ਅਤੇ ਸਿੱਖਾਂ ਨਾਲ ਪੱਖਪਾਤ ਹੈ ਆ ਵਿੱਚ ਕਾਇਦ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਤੌਮੀ ਇਨਸਾਫ ਸਮੋਰਚ ਦੀ ਅਗਵਾਈ ਦੇ ਵਿੱਚ ਸਿੱਖ ਪੰਥੀਆਂ ਵੱਖ-ਵੱਖ ਜਥੇਬੰਦੀਆਂ ਵੱਲੋਂ ਸਾਂਗੇ ਰੂਪ ਦੇ ਵਿੱਚ ਇੱਕ ਰੋਸ ਪ੍ਰੋਟੈਸਟ ਮਾਰਚ ਜਿਹੜਾ ਹੈ ਉਹ ਬਾਬਾ ਜੋਰਾਵਾਰ ਬਾਬਾ ਫਤਿਹ ਸਿੰਘ ਪੂਜਨੀਕ ਮਾਤਾ ਮਾਤਾ ਗੁਜਰੀ ਜੀ ਦੇ ਸ਼ਹੀਦੀ ਸਥਾਨ ਤੋਂ ਆਰੰਭ ਹੋ ਰਿਹਾ ਤੇ ਮੈਂ ਸਮਝਦਾ ਕਿ ਲੰਮੇ ਸਮੇਂ ਤੋਂ ਵੈਸੇ ਤਾਂ ਦੇਸ਼ ਦੀ ਆਜ਼ਾਦੀ ਤੋਂ ਲੈ ਕੇ ਅੱਜ ਤੱਕ ਲਗਾਤਾਰ ਸਿੱਖਾਂ ਨੂੰ ਕਿਸੇ ਵੀ ਖੇਤਰ ਵਿੱਚ ਇਨਸਾਫ ਨਹੀਂ ਮਿਲ ਰਿਹਾ ਸਿੱਖਾਂ ਨਾਲ ਤੱਕਾ ਬੇਨਸਾਫੀ ਵੇਦ ਕਰੇ ਲਗਾਤਾਰ ਹੋ ਰਹੇ ਨੇ ਨਾ ਕੋਈ ਅਦਾਲਤ ਸਿੱਖਾਂ ਨੂੰ ਰਹਾ ਕਰਦੀ ਹੈ ਨਾ ਸਰਕਾਰਾਂ ਰਹਾ ਕਰਨ ਦਾ ਯਤਨ ਕਰਦੀਆਂ ਨੇ ਇਸ ਕਰਕੇ ਮੈਂ ਸਮਝਦਾ ਕਿ ਅੱਜ ਦੇ ਦਿਨ ਫੇਰ ਮੈਂ ਇੱਕ ਗੱਲ ਕਹਿਣੀ ਚਾਹਨਾ ਕਿ ਸ੍ਰੀ ਅਕਾਲ ਤਖਤ ਸਾਹਿਬ ਹਾਲਸਾ ਪੰਥ ਦੀ ਸਭ ਤੋਂ ਸੁਪਰੀਮ ਤਾਕਤ ਹੈ ਉਹਦੇ ਜਥੇਦਾਰ ਸਹਿਬਾਨ ਦੀ ਡਿਊਟੀ ਬਣਦੀ ਹੈ ਕਿ ਉਹ ਆਪਣੀ ਅਗਵਾਈ ਦੇ ਵਿੱਚ ਅਕਾਲ ਤਖਤ ਦੀ ਅਗਵਾਈ ਵਿੱਚ ਸਮੁੱਚੇ ਖਾਲਸਾ ਪੰਥ ਨੂੰ ਇਕੱਠਾ ਕਰਕੇ ਚੰਡੀਗੜ੍ਹ ਨੂੰ ਘੇਰਾ ਪਾਵੇ ਜਿਨ੍ਹਾਂ ਚਰਬੰਦੀ ਸਿੰਘ ਰਹਾ ਨਹੀਂ ਹੁੰਦੇ ਉਹਨਾਂ ਚਰੇ ੱਚੇ ਘੇਰਾ ਚੱਕਿਆ ਨਹੀਂ ਜਾਣਾ ਚਾਹੀਦਾ ਇਹ ਜਥੇਦਾਰ ਸਾਹਿਬ ਨੂੰ ਮੈਂ ਪਹਿਲਾਂ ਵੀ ਕਹਿ ਚੁੱਕਿਆ ਅੱਜ ਵੀ ਤੁਹਾਡੇ ਜਰੀਏ ਕਹਿਣਾ ਚਾਹੁੰਨਾ ਸੋ ਮੈਂ ਜਿਹੜੀਆਂ ਧਿਰਾਂ ਜਿੰਨੀਆਂ ਵੀ ਜਥੇਬੰਦੀਆਂ ਅੱਜ ਰੋਸ ਪ੍ਰੋਟੈਸਟ ਮਾਰਚ ਦੇ ਵੀ ਸ਼ਮੂਲੀਅਤ ਕਰ ਰਹੀਆਂ ਨੇ ਉਹਨਾਂ ਸਾਰੀਆਂ ਦਾ ਬਹੁਤ ਬਹੁਤ ਧੰਨਵਾਦ ਪ੍ਰਸ਼ਾਸਨ ਨਾਲ ਕੋਈ ਗੱਲਬਾਤ ਹੋਈ ਹੈ ਹੁਣ ਤੱਕ ਜੀ ਦੇਖੋ ਕੋਈ ਅਦਾਲਤ ਕੋਈ ਪ੍ਰਸ਼ਾਸਨ ਕੋਈ ਸਰਕਾਰ ਸਿੱਖਾਂ ਦੀ ਗੱਲ ਸੁਣਨ ਲਈ ਤਿਆਰ ਨਹੀਂ ਹੈ ਇਸ ਕਰਕੇ ਸਿੱਖ ਸ਼ਕਤੀ ਨੂੰ ਇੱਕ ਪਲੇਟਫਾਰਮ ਤੇ ਇਕੱਠੇ ਹੋਣਾ ਚਾਹੀਦਾ ਆਪਣੇ ਮਤਭੇਦ ਭਲਾਉਣੇ ਚਾਹੀਦੇ ਨੇ ਛੋਟੀਆਂ ਛੋਟੀਆਂ ਜਥੇਬੰਦੀਆਂ ਦੀ ਬਜਾਏ ਪੰਥ ਦੀ ਇੱਕ ਮਜ਼ਬੂਤ ਧਿਰ ਜਿਹੜੀ ਹੈ ਉਹ ਅਕਾਲ ਤਖਬ ਦੀ ਸਰਪ੍ਰਸਤੀ ਦੇ ਥੱਲੇ ਬਣਾਉਣ ਦਾ ਯਤਨ ਕਰਨਾ ਚਾਹੀਦਾ ਔਰ ਅਕਾਲ ਤਖਬ ਦੇ ਜਥੇਦਾਰ ਨੂੰ ਵੀ ਪੂਰੀ ਨਿਰਪੱਖਤਾ ਨਾਲ ਆਪਣਾ ਰੋਲ ਅਦਾ ਕਰਨ ਦਾ ਯਤਨ ਕਰਨਾ ਚਾਹੀਦਾ ਆਪਣੀ ਅਗਵਾਈ ਵਿੱਚ ਖਾਲਸਾ ਪੰਥ ਨੂੰ ਇਕੱਠੇ ਕਰਕੇ ਚੰਡੀਗੜ੍ਹ ਨੂੰ ਘੇਰਾ ਪਾਉਣਾ ਚਾਹੀਦਾ ਜਿੰਨਾ ਦਰਬੰਦੀ ਸਿੰਘ ਰਹਾ ਨਹੀਂ ਹੁੰਦੇ ਇਹਰਾ ਚੱਕਿਆ ਨਹੀਂ ਜਾਣਾ ਚਾਹੀਦਾ ਇਹ ਯਤਨ ਕਾਲ ਤੱਕ ਤੋ ਕਰਨੇ ਚਾਹੀਦੇ ਹਨ ਜੀ ਅੱਜ ਇਲਾ ਇਨਸਾਫ ਮੋਰਚੇ ਲਈ ਚੱਲਿਆ ਖਾਲਸਾ ਹੀ ਮਾਰਚ ਕੀ ਕਰਨਾ ਚਾਹੁੰਦੇ ਵਾਹਿਗੁਰੂ ਜੀ ਖਾਲਸਾ ਭਾਈ ਗੁਰਜੀ ਖੱਤੇ ਇਹ ਸਾਬ ਜਦਾ ਜੂਰਾਵਰ ਸਿੰਘ ਸਾਬ ਜਦਾ ਫਤੇ ਸਿੰਘ 9 ਸਾਲ 7 ਸਾਲ ਦੀ ਬਹੁਤ ਛੋਟੀ ਬਾਲ ਵਸਤਾ ਵਿੱਚ ਜਿਨ੍ਹਾਂ ਨੇ ਇੱਥੇ ਸ਼ਹਾਦਤ ਪ੍ਰਾਪਤ ਕੀਤੀ ਹੈ ਮਾਤਾ ਕੁਚਿਰ ਕੋ ਨੀਨੀ ਇੱਥੇ ਸ਼ਹਾਦਤ ਪ੍ਰਾਪਤ ਕੀਤੀ ਹੈ ਹੋਰ अनेका ਹਜ਼ਾਰਾਂ ਸਿੰਘ ਇੱਥੇ ਸ਼ਹੀਦ ਹੋਏ ਨੇ ਬਹੁਤ ਪਵਿੱਤਰ ਧਰਤੀ ਸੀ ਇੱਧਾਂ ਦੇ ਇੱਥੋਂ ਅਸੀਂ ਮਾਰਚ ਕੱਢਣ ਜਾ ਰਹੇ ਹਾਂ ਅੱਜ ਤਕਰੀਬਨ 7 ਤਰੀਕ ਨੂੰ ਪੰਜਾਬ ਸਿਆਦਾਨਾਂ ਦਾ ਬੰਦ 21 ਦਿਨ ਹੋ ਗਏ ਨੇ ਕੌਮੀ ਸਰਦੋਮਤਾਂ ਲੱਗਾ ਹੋਇਆ ਇਹਦਾ ਮੰਗਾ ਜਿਹੜੀਆਂ ਜੈਜ ਮੰਗਾ ਨੇ ਉਹਨੂੰ ਲੈ ਕੇ ਬੈਠੇ ਹੋਏ ਨੇ ਉੱਥੇ ਤੋਪਾਂ ਵਿੱਚ ਠੰਡਾ ਵਿੱਚ ਗਰਮੀ ਬਹੁਤ ਤਲਤੀ ਵਿੱਚ ਚਖਣਾ ਵਿੱਚ ਢੇਰੀਆਂ ਵਿੱਚ ਬਰਸਾਤਾਂ ਵਿੱਚ ਉੱਥੇ ਤਪੂੜਾ ਕੇ ਬੈਠੇ ਹੋਏ ਨੇ ਅਸੀਂ ਉਹਨਾਂ ਨੂੰ ਜਿਹੜਾ ਭਗਵੰਤ ਸਿੰਘ ਮਾਨ ਆਇਆ ਜਦੋਂ ਇਹ ਬਾਹਰ ਸੀਗਾ ਜਦੋਂ ਇਹ ਲੋਕਾਂ ਦਾ ਨਮਾਇਦਾ ਸੀ ਵੈਸੇ ਤਾਂ ਲੋਕਾਂ ਨੇ ਲੋਕਾਂ ਲਈ ਲੋਕਾਂ ਦੁਆਰਾ ਚੁਣਿਆ ਗਿਆ ਤੇ ਲੋਕਾਂ ਲਈ ਉਹ ਹੁੰਦਾ ਪਰ ਉਹਨੇ ਜਦੋਂ ਉਹ ਬਾਹਰ ਹੁੰਦਾ ਸੀਗਾ ਅਜੇ ਸੀਮਿੰਟ ਨਹੀਂ ਸੀ ਉਹ ਬੈਠਦਾ ਸੀ ਲੋਕਾਂ ਦੇ ਕੋਲ ਜਿੱਦਾਂ ਪਾਈ ਗਰਬਖ ਸਿੰਘ ਨੇ ਮੋਚਾਲਾ ਆਮ ਸਾਹਿਬ ਬਾਬੇ ਸੂਰ ਸਿੰਘ ਨੇ ਲਾਇਆ ਉਹਨਾਂ ਨੂੰ ਕਹਿੰਦਾ ਜ ਤੁਹਾਡੀਆਂ ਜਹਾਜ ਮੰਗਾ। ਅਸੀਂ ਉਹਨੂੰ ਜਗਾਉਣਾ ਚਾਹੁੰਦੇ ਉਹ ਕੁਰਸੀ ਦੇਖਣੀ ਚਾਹੁੰਦੇ ਆ ਭੂਤ ਪ੍ਰੇਤ ਕਿਹੜਾ ਕੁਰਸੀ ਨੂੰ ਚੰਬੜਿਆ ਹੋਇਆ ਵੀ ਜਦੋਂ ਬੰਦਾ ਆਮ ਮਨੁੱਖ ਹੁੰਦਾ ਲੋਕਾਂ ਵਿੱਚ ਇਰਦਾ ਉਹ ਸਾਰਾ ਲੋਕਾਂ ਦੀਆਂ ਗੱਲਾਂ ਕਰਦਾ ਲੋਕਾਂ ਦੀ ਹਕੀ ਮੰਗਾਂ ਦੀ ਬੋਲਦਾ ਹੁਣ ਕਿਉਂ ਉਹ ਚੁੱਪ ਕਰ ਗਿਆ। ਸਾਨੂੰ 21 ਮਹੀਨਿਆਂ ਜੇ ਇੱਕ ਵਾਰੀ ਵੀ ਉਹ ਵੈਣ ਨਹੀਂ ਆ। ਦੂਸਰੇ ਜਿਹੜੇ ਮინისტრ ਆ ਇੱਕ ਵਾਰੀ ਆਉਂਦੇ ਦੂਜੀ ਵਾਰੀ ਦੂਆ ਕਹਿੰਦਾ ਕਿ ਅਸੀਂ ਹੁਣ ਇਹ ਰੋਸਭਾਰਤ ਕੱਟਣ ਜਾ ਰਹੇ ਆ। ਇਹ ਤੋਂ ਬਾਅਦ ਅਸੀਂ ਮਹੀਨੇ ਤੱਕ ਬਹੁਤ ਵੱਡਾ ਪ੍ਰੋਗਰਾਮ ਦੇਣ ਜਾ ਰਹੇ ਜ ਸਾਡੀਆਂ ਮੰਗਾਂ ਨਾਮ ਮੰਨੀਆਂ। ਸਾਡੀਆਂ ਜਿਹੜੀਆਂ ਜਾਇਜ਼ ਬੰਦਾ ਨੇ ਅਸੀਂ ਅਜੇ ਤੱਕ ਸਿੱਧੇ ਰੂਪ 'ਚ ਕਹਿੰਦੇ ਵੀ ਜਸਪਾਲ ਜਿਕਤਾਰ ਸਿੰਘ ਵਾਰਾਂ ਨੂੰ ਕਿਹੜੇ ਕਾਨੂੰਨ ਅਸਾਂ ਤੇਤੇ ਰੱਖਿਆ ਉਹਨੂੰ ਪਿਓ ਰੈਰੋਲ ਕਿਉਂ ਨਹੀਂ ਮਿਲਦੀ ਪਰਮਜੀਤ ਕੋਹਰਾ ਪਿਓਰਾ ਜਿਕਤਾਰ ਸਿੰਘ ਤਾਰਾ ਨੂੰ ਕਿਉਂ ਨਹੀਂ ਪਿਰੋਲ ਮਿਲਦੀ ਬਾਕੀ ਸਾਰਿਆਂ ਨੂੰ ਪਰੋਡਾ ਮਿਲਦਿਆਂ ਕਾਨੂੰਨ ਤੇ 30-30 ਸਾਲ ਕਿਹੜਾ ਬੰਦਾ ਸਾਨੂੰ ਭਾਰਤ ਦੀ ਜੇਲ੍ਹ ਦਾ ਜਿਹਨੂੰ ਅਜੇ ਤੱਕ ਪਰੋਲ ਨਹੀਂ ਮਿਲਿਆ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪਾਤਸ਼ਾਹੀ ਬਿਆਦਵੀ ਵਾਰ-ਵਾਰ ਪੰਜਾਬ ਵਿੱਚ ਹੋ ਰਹੀ ਕਿਸੇ ਦੂਏ ਮਨੁੱਖ ਦੀ ਨਹੀਂ ਹੋ ਰਹੀ ਇਹ ਜਿਹੜੀ ਕਿਉਂ ਨਹੀਂ ਸਖਤ ਕਰੋਰ ਬਣਦਾ ਕਿਉਂ ਨਹੀਂ ਐਨਐਸਏ ਯੂਏਪੀ ਦੇਸ਼ਦਰਦੀ ਧਾਰਾ ਉਸ ਮਨੁੱਖ ਤੇ ਕਿਉਂ ਨਹੀਂ ਲੱਗਦੀ ਜਿਹ ਇਸ ਮਨੁੱਖ ਜਿਹੜਾ ਮਨੁੱਖ ਗੁਰੂ ਗ੍ਰੰਥ ਸਾਹਿਬ ਦੀ ਵਿਵਾਦ ਵੀ ਕਰਦਾ ਜਿਹੜਾ ਕਤਲ ਪੈਦਾ ਕਰਦਾ ਸਮਾਜ ਵਿੱਚ ਲੜਾਈ ਝਗੜੀ ਕਲੇਸ਼ ਹੁੰਦੇ ਸਾਡੇ ਇਹ ਦੀ ਸਾਡੀਆਂ ਮੰਗਾਂ ਉਹਨੂੰ ਲੈ ਕੇ ਅਸੀਂ ਅੱਜ ਜਾਣਾ ਵਾ ਤੇ ਸਾਨੂੰ ਪੁੱਛਦੇ ਨੇ ਵੀ ਤੁਸੀਂ ਚੰਡੀਗੜ੍ਹ ਕਿਉਂ ਜਾਣਾ ਚੰਡੀਗੜ੍ਹ సీఎం ਨੂੰ ਕਿਉਂ ਮਿਲਣ ਜਾਣਾ సీఎం ਨੂੰ ਜਿਹੜਾ ਚੰਡੀਗੜ੍ਹ ਸਾਡਾ ਸੰਤਿਗੜ੍ਹ ਕਿਤੇ ਹੋਰ ਕਿਸੇ ਮੁੱਖ ਦੀ ਰਾਜਧਾਨੀ ਨਹੀਂ ਨੀਗੀ ਅਸੀਂ ਕਿਉਂ ਨਹੀਂ ਜਾ ਸਕਦੇ ਕਿਉਂ ਨਹੀਂ ਗਵਰਨਰ ਹਾਊਸ ਤੇ ਆ ਸਕਦੇ ਅਸੀਂ ਜਾਵਾਂਗੇ ਅੱਜ ਉਸ ਬਾਤ ਕਰਕੇ ਉਹਨਾਂ ਨੂੰ ਸੱਚਾਂ ਦਿਖਾਵਾਂਗੇ ਜਿਹੜੇ ਵਾਰ-ਵਾਰ ਸਾਡੀ ਕਹਿ ਕੇ ਸਾਡੀਆਂ ਜਿਹੜੀਆਂ ਮੰਗਾਂ ਉਹ ਨਹੀਂ ਕਰਦੇ ਤੇ ਫਰਾਂਸ ਸਾਹਿਬ ਰਾਮ ਰਹੀਮ ਨੂੰ ਇੱਕ ਵਾਰ ਫੇਅਰ ਪ੍ਰੋਲ ਦਿੱਤੀ ਗਈ ਹੈ ਤੇ ਬੰਦੀ ਸਿੰਘਾਂ ਨੂੰ ਤੇ 30 ਸਾਲਾਂ ਤੋਂ ਜੇਲਾ ਵਿੱਚ ਢੱਕਿਆ ਗਿਆ ਹੈ ਲੱਗਦਾ ਨਹੀਂ ਪੱਖਪਾਤ ਦੇਖੋ ਪੱਖਪਾਤ ਬਹੁਤ ਆ ਪਰ ਮੈਂ ਵਾਰ-ਵਾਰ ਸਾਰੇ ਮੀਡੀਆ ਨੂੰ ਬੇਨਤੀ ਕਰਦਾ ਉਹ ਇਹਦੇ ਨਾਲ ਕੋਈ ਇਹਦਾ ਸੰਬੰਧ ਨਾ ਜੋੜਿਆ ਜਾਵੇ ਕਿ ਉਹ ਤਾਂ ਕਪਟੀ ਗੰਦਾ ਸਿਰੇਦੋ ਪਾਪੀ ਬੰਦਾ ਹੈ ਇਸੇ ਇਸੇ ਕਰਕੇ ਸਾਡਾ ਸਵਾਲ ਹੈ ਨਾ ਵੀ ਉਹ ਐਡਾ ਵੱਡਾ ਜੇਲ੍ਹ ਕਰਨ ਨੀ ਉਹ ਤਾਂ ਇੱਕ ਸਰਕਾਰ ਬੋਟ ਨੀਤੀ ਦੀ ਕਰ ਰਹੀ ਹੈ ਪਰ ਸਰਕਾਰ ਦੀਆਂ ਜਿਹੜੀਆਂ ਚੂੜਾ ਸਾਰੀਆਂ ਹਿਲ ਜਾਣੀਆਂ ਲੋਕ ਸਿਆਣੇ ਲੋਕਾਂ ਨੂੰ ਸਮਝ ਆਇਆ ਇਹ ਕਿੱਦਾਂ ਮਨੁੱਖੀ ਅਧਿਕਾਰਾਂ ਦਾ ਕਾਹਨ ਹੋ ਰਿਹਾ ਕਿੱਦਾਂ ਇੱਥੇ ਅਨਜਸਟਿਸ ਹੋ ਰਹੀ ਅਨਿਆਂ ਹੋ ਰਿਹਾ ਬੰਦੀ ਸਿੰਘਾਂ ਦਾ ਲੋਕਾਂ ਨੂੰ ਸਾਰਾ ਪਤਾ ਕਿ ਕਿੱਦਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਿਆਦਵੀ ਵਾਰ-ਵਾਰ ਸਿਰਸਾ ਵਾਲੇ ਦੇ ਬੰਦਿਆਂ ਨੇ ਕੀਤੀ ਹੈ ਤੇ ਕਿੱਦਾਂ ਉਹਨੂੰ ਮਿਲਦੀ ਜਾਂ ਲੋਕ ਵੋਟ ਨਹੀਂ ਪਾਉਣਗੇ ਸਾਨੂੰ ਪੂਰਾ ਯਕੀਨ ਆ ਲੋਕਾਂ ਨੂੰ ਵੀ ਸਿਆਣ ਪਹਚਾਈ ਦੇ ਆ ਤੇ ਪ੍ਰਸ਼ਾਸਨ ਨੂੰ ਵੀ ਹਦਾਇਤ ਜਾਰੀ ਕਰਦੇ ਵੀ ਇਦਾਂ ਨਾ ਕਰੋ ਪੰਜਾਬ ਦੇ ਵਿੱਚ ਕਿ ਪੰਜਾਬ ਨੂੰ ਦੁਬਾਰਾ ਅੱਗ ਵਿੱਚ ਨਾ ਚੋਕੋ ਤੁਸੀਂ ਇਹੋ ਜਿਹੇ ਬੰਦੇ ਨੂੰ ਕਾਪਟੀ ਨੂੰ ਗੰਦੇ ਨੂੰ ਇਲੈਕਸ਼ਨਾਂ ਦੇ ਵਿੱਚ ਇਹਨੂੰ ਵਾਰ-ਵਾਰ ਦਿੰਦੇ ਕਦੀ ਕਿਸੇ ਵੀ ਚੋਣ ਕਮਿਸ਼ਨ ਨੇ ਕਿਸੇ ਨੂੰ ਦਿੱਤੀ ਬੇਲ ਨਹੀਂ ਜਦੋਂ ਵੀ ਕਹਿ ਦਿੰਦੇ ਅਸੀਂ ਚੋਣ ਜਾਬਤਾ ਲੱਗਾ ਹੋਸੀ ਅਸੀਂ ਇਹਨੂੰ ਬੇਲ ਨਹੀਂ ਦੇ ਸਕਦੇ ਇਹਨੂੰ ਵਾਰ-ਵਾਰ ਦਿੰਦੇ ਨੇ ਇਹ ਸਿੱਖਾਂ ਨੂੰ ਚੜਾਉਣ ਦਾ ਸਿੱਖਾ ਦਾ ਸਿੱਖਾ ਦਾ ਬਹੁਤ ਵੱਡਾ ਦੁਸ਼ਮਣ ਆ ਉਹ ਗੁਰੂ ਗ੍ਰੰਥ ਸਾਹਿਬ ਦਾ ਦੁਸ਼ਮਣ ਆ ਇਹ ਨਹੀਂ ਚਾਹੀਦਾ ਪਰ ਮੈਂ ਤੁਹਾਨੂੰ ਬੇਨਤੀ ਕਰਦਾ ਅਸੀਂ ਕਦੀ ਵੀ ਇਹਦੀ ਤੁਲਨਾ ਬੰਦੀ ਸਿੰਘਾਂ ਦੀ ਬੰਦੀ ਸਿੰਘਾਂ ਨਾਲ ਨਹੀਂ ਕਰਦੇ ਕਿਉਂਕਿ ਉਹਨਾਂ ਦਾ ਕੇਸ ਹੀ ਹੋਰ ਉਹਨਾਂ ਨੇ ਆਪਣੀ ਨਿੱਜ ਖਾਤਰ ਨਹੀਂ ਫੌਮ ਦੀ ਖਾਤਰ ਉਹਨਾਂ ਨੇ ਆਪਣੀ ਜਵਾਨੀ ਕੁਰਬਾਨ ਕੀਤੀ ਆ ਇਹੋ ਜਿਹੇ ਕਾਪੀ ਬੰਦੇ ਨੂੰਤੀ ਉਹਨਾਂ ਨਾਲ ਤੁਲਨਾ ਕਰਨੀ ਜਾਂਦੀ ਹੈ